ਆਪਾਂ ਬਾਈ ਜੀ ਇਸ ਟਾਈਮ ਹੈ ਜੀ ਕਿਸ਼ਨਗੜ੍ਹ ਖੜੇ ਆ। ਇਹ ਜੈਪੁਰ ਤੋਂ 160 ਕਿਲੋਮੀਟਰ ਵਾਟ ਅੱਗੇ ਆ ਤੇ ਆਪਾਂ ਬਈ ਇਸ ਟਾਈਮ ਹੈ ਜੀ ਡੰਪਿੰਗ ਯਾਰਡ ਵਿੱਚ ਬਾਈ ਖੜੇ ਆ। ਤੁਸੀਂ ਆਪਣੇ ਪਿੱਛੇ ਦੇਖ ਹੀ ਸਕਦੇ ਹੋ, ਇਹ ਬਾਈ ਡੰਪਿੰਗ ਯਾਰਡ ਆ। ਇੱਥੇ ਬਾਈ ਜੀ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਜੀ ਘੁੰਮਣ। ਆਓ ਬਾਈ ਜੀ, ਨਾਲੇ ਆਪਾਂ ਆਪ ਵੇਖਦੇ ਆ, ਨਾਲੇ ਜੀ ਸੋਨੂੰ ਆ।
ਇਸ ਦੀ ਬਾਈ ਇੱਕ ਟਿਕਟ ਲੱਗਦੀ ਆ। ਜੇ ਆਪਣੇ ਕੋਲੇ ਕੈਮਰਾ ਹੋਵੇ ਤਾਂ ਬਾਈ ਇਹਦੀ ਟਿਕਟ 1500 ਹੁੰਦੀ ਹੈ। ਜੇ ਆਪਣੇ ਕੋਲੇ ਕੈਮਰਾ ਨਹੀਂ ਹੈ ਤਾਂ ਫਿਰ ਇਸ ਦੀ ਟਿਕਟ ਕੋਈ ਵੀ ਨਹੀਂ ਹੈ। ਇਹ ਬਾਈ ਡੰਪਿੰਗ ਯਾਰਡ ਹੈ ਤੇ ਇੱਥੇ ਬਾਈ ਬਹੁਤ ਸੋਹਣੀ ਫੀਲਿੰਗ ਆਉਂਦੀ ਆ ਤੇ ਇੱਥੇ ਬਾਈ ਬਹੁਤ ਦੂਰੋਂ ਦੂਰੋਂ ਆਉਂਦੇ ਨੇ ਲੋਕ ਫੋਟੋਆਂ ਖਿਚਾਉਣ ਤੇ ਇੱਥੇ ਬਾਈ ਕਈ ਫਿਲਮਾਂ ਦੀ ਸ਼ੂਟਿੰਗ ਵੀ ਹੋ ਚੁੱਕੀ ਹੈ। ਇਹਦੇ ਵਿੱਚ ਬਾਈ ਪਾਣੀ ਖਿਲਾਰਿਆ ਗਿਆ ਹੈ ਤੇ ਉਹ ਤੋਂ ਬਾਅਦ ਹੁਣ ਇਹਦੇ ਵਿੱਚ ਮੀਂਹ ਦਾ ਪਾਣੀ ਇਕੱਠਾ ਹੋ ਜਾਂਦਾ ਹੈ। ਇਹ ਬਾਈ ਬਣਾਉਣ ਵਾਸਤੇ ਪੱਥਰ ਦਾ ਜੋ ਪਾਊਡਰ ਹੁੰਦਾ ਹੈ, ਉਹਦੇ ਨਾਲ ਇਹ ਬਣਾਇਆ ਗਿਆ ਹੈ ਡੰਪਿੰਗ ਐਡ।
ਦੂਰੋਂ ਤਾਂ ਬਾਈ ਆਈਂ ਭੁਲੇਖਾ ਪੈਂਦਾ ਹੈ ਜਿਵੇਂ ਆਪਾਂ ਬਰਫ਼ ਦੇ ਵਿੱਚ ਆ ਗਏ, ਐਂ ਬਿਲਕੁਲ ਵੀ ਨਹੀਂ ਪਤਾ ਚੱਲਦਾ ਕਿ ਇਹ ਬਰਫ਼ ਹੈ ਜਾਂ ਪੱਥਰ ਦਾ ਪਾਊਡਰ ਹੈ।
ਤੇ ਹੁਣ ਇਹ ਇੱਥੋਂ ਦਾ ਇੱਕ ਬਹੁਤ ਸੋਹਣੀ ਜਗ੍ਹਾ ਬਣ ਗਈ ਹੈ ਤੇ ਇਹਨਾਂ ਨਾਲ ਇਹ ਇੱਕ ਬਈ ਕਮਾਈ ਦਾ ਵੀ ਯੋਜਨ ਬਣ ਗਿਆ ਹੈ। ਜਮਾਂ ਬਾਈ ਐਂ ਲੱਗਦਾ ਜਿਵੇਂ ਆਪਾਂ ਬਰਫ਼ ਦੇ ਵਿੱਚ ਆ ਗਏ। ਦੂਰੋਂ ਬਾਈ ਤੁਹਾਨੂੰ ਇਸ ਤੇ ਪਹਾੜ ਵੀ ਦੀਂਹਦੇ ਹੋਣਗੇ। ਇਹ ਇੱਕ ਜਗ੍ਹਾ ਪਹਾੜਾਂ ਦੇ ਵਿੱਚ ਬਣੀ ਹੈ। ਚਾਰ ਚਾਰ ਚੁਫੇਰੇ ਇਹਦੇ ਪਹਾੜ ਬਣੇ ਹਨ ਤੇ ਇਹ ਜਗ੍ਹਾ ਇੱਕ ਪਹਾੜਾਂ ਦੇ ਵਿਚਾਲੇ ਬਣਾਈ ਗਈ ਹੈ ਤੇ ਆ ਪਾਣੀ ਇੱਥੇ ਖੜਾ ਹੈ ਤੇ ਇੱਥੇ ਕੁਝ ਜਗ੍ਹਾ ਬਈ ਫੋਟੋਆਂ ਖਿਚਾਉਣ ਨੂੰ ਵੀ ਬਹੁਤ ਵਧੀਆ ਬਣਾਈਆਂ ਗਈਆਂ ਹੈ, ਜਿੱਥੇ ਆਪਾਂ ਕੇਵਲ ਫੋਟੋਆਂ ਹੀ ਖਿਚਾ ਸਕਦੇ ਹਾਂ। ਤੇ ਉਵੇਂ ਬਾਈ ਜਿਵੇਂ ਮੰਨ ਲਾ ਪਹਾੜਾਂ 'ਚ ਹੈਂ ਟੋਏ ਪਏ ਹੁੰਦੇ ਆ, ਉਵੇਂ ਇੱਥੇ ਪਏ ਆ ਤੇ ਸਾਰਾ ਕੁਝ ਹੀ ਉਵੇਂ ਸੇਮ ਹੀ ਆ, ਬਸ ਫਰਕ ਇੰਨਾ ਹੀ ਆ ਇਹ ਬਈ ਨਕਲੀ ਬਰਫ਼ ਬਣਾਈ ਗਈ ਆ, ਬਾਕੀ ਬਿਲਕੁਲ ਸੇਮ ਹੀ ਆ ਸਾਰਾ ਕੁਛ। ਬਿਲਕੁਲ ਪਤਾ ਹੀ ਨਹੀਂ ਬਈ ਦੂਰੋਂ ਤਾਂ ਚੱਲਦਾ ਇਹ ਨਕਲੀ ਬਰਫ਼ ਬਣਾਈ ਗਈ ਹੈ ਜਾਂ ਅਸਲੀ ਬਰਫ਼ ਹੈ। ਤਾਂਹੀਓ ਤਾਂ ਬਈ ਇੱਥੇ ਕਹਿੰਦੇ ਆ ਕਈ ਫਿਲਮਾਂ ਦੀਆਂ ਸ਼ੂਟਿੰਗਾਂ ਵੀ ਹੋ ਚੁੱਕੀਆਂ ਹਨ। ਆ ਇੱਥੇ ਪਾਣੀ ਉਵੇਂ ਖੜਾਇਆ ਗਿਆ ਹੈ ਤੇ ਪਾਣੀ ਵੀ ਐਂ ਬਿਲਕੁਲ ਮੰਨ ਲਓ ਵਿੱਚ ਦੀ ਚਾਹੇ ਸ਼ਕਲ ਬਾਈ ਵੇਖ ਲਓ, ਜਮਾਂ ਹੀ ਨਹੀਂ ਪਤਾ ਚੱਲਦਾ ਪਾਣੀ ਹੈ ਜਾਂ ਫਿਰ ਨਕਲੀ ਨਕਲੀ ਬਰਫ਼ ਵਿੱਚ ਪਾਣੀ ਖੜਾਇਆ ਗਿਆ ਹੈ। ਅਤੇ ਇਹ ਹੁਣ ਐਂ ਵੀ ਦੱਸਿਆ ਜਾਂਦਾ ਹੈ ਕਿ ਇੱਥੇ ਜਦੋਂ ਕਈ ਵਾਰੀ ਵਿਆਹ ਦੀ ਉਹ ਪ੍ਰੀ ਵੈਡਿੰਗ ਵੀ ਦਾ ਵੀ ਇੱਥੇ ਸ਼ੂਟ ਕਰਵਾਇਆ ਜਾਂਦਾ ਹੈ।
ਅੱਜ ਦੀ ਬਈ ਆਪਾਂ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਆਂ ਤੇ ਬਾਈ ਜੀ Like, Share, Subscribe, follow ਜੀ ਹੈ ਲਾਜ਼ਮੀ ਕਰੋ।
ਡੰਪਿੰਗ ਯਾਰਡ ਆਪਾਂ ਵੇਖਣ ਤੋਂ ਬਾਅਦ ਜਦੋਂ ਹੀ ਅੱਗੇ ਵਧੇ, ਆਪਾਂ ਨੂੰ ਇਹ ਬਈ ਪੱਥਰ ਦਿਸੇ, ਜੋ ਆਪਾਂ ਆਪਣੇ ਘਰਾਂ ਜਾਂ ਕੋਠੀਆਂ ਦੁਕਾਨਾਂ ਵਿੱਚ ਲਾਉਂਦੇ ਹਾਂ। ਇਹ ਸ਼ਹਿਰ ਵਿੱਚੋਂ ਬਈ ਇੱਕ ਪੱਥਰ ਦਾ ਵੀ ਕਾਰੋਬਾਰ ਬਹੁਤ ਉੱਚੇ ਪੱਧਰ 'ਤੇ ਹੈ ਕੀਤਾ ਜਾਂਦਾ ਹੈ। ਇੱਥੋਂ ਹੀ ਬਈ ਸਾਰੇ ਮੰਨ ਲਓ ਸ਼ਹਿਰਾਂ ਦੇ ਵਿੱਚ ਜਾਂ ਸਾਰੀਆਂ ਸਟੇਟਾਂ ਵਿੱਚ ਪੱਥਰ ਅੱਗੇ ਤੋਂ ਅੱਗੇ ਭੇਜਿਆ ਜਾਂਦਾ ਹੈ। ਇੱਥੇ ਦੱਸਦੇ ਆ ਕਿ ਵੀ ਪੱਥਰ ਬਹੁਤ ਜ਼ਿਆਦਾ ਸਸਤਾ ਮਿਲਦਾ ਹੈ, ਕਿਉਂਕਿ ਇੱਥੇ ਕਈ ਥਾਵਾਂ 'ਤੇ ਪੱਥਰ ਦੀਆਂ ਹੈ ਜੀ ਖਾਨਾਂ ਬਣੀਆਂ ਹਨ। ਪੱਥਰ ਦੀਆਂ ਖਾਨਾਂ ਇਸ ਕਰਕੇ ਬਣੀਆਂ ਹਨ ਕਿਉਂਕਿ ਇਹ ਸ਼ਹਿਰ ਦੇ ਚਾਰ ਚੁਫੇਰੇ ਪੱਥਰ ਹੀ ਪੱਥਰ ਹੈ। ਅਤੇ ਬਈ ਤੁਸੀਂ ਵੇਖ ਹੀ ਸਕਦੇ ਹੋ ਤੇ ਯਾਨੀ ਕਿ ਚਾਰ ਚੁਫੇਰੇ ਪੱਥਰ ਹੀ ਪੱਥਰ ਪਿਆ ਹੈ। ਅਤੇ ਹੁਣ ਆਪਾਂ ਮੇਨ ਹਾਈਵੇ 'ਤੇ ਚੜ੍ਹ ਗਏ ਹਾਂ ਅਤੇ ਆਹ ਸਾਹਮਣੇ ਬਾਈ ਬੋਰਡ 'ਤੇ ਵੀ ਲੱਗਿਆ ਹੈ। ਤਾਂ ਆਪਾਂ ਹੁਣ ਯਾਨੀ ਕਿ ਅੱਗੇ ਅਜਮੇਰ ਵੱਲ ਜਾਂਦੇ ਹਾਂ।
ਆਪਾਂ ਬਈ ਹੈ ਜਾਂਦੇ ਸੀਗੇ ਜੀ ਹੈ ਅਜਮੇਰ ਨੂੰ। ਅਜਮੇਰ ਇੱਥੋਂ ਹੈਗਾ ਜੀ ਕਰੀਬਨ 15 ਕਿਲੋਮੀਟਰ ਵਾਟ ਆ। ਇੱਥੇ ਆਪਾਂ ਨੂੰ ਆਹ ਬਾਈ ਮਿਲੇ ਆ, ਇਹ ਬਾਈਆਂ ਨੇ ਆਪਾਂ ਨੂੰ ਵੀ ਪਾਣੀਆਂ ਵਗੈਰਾ ਵੀ ਪਿਆਇਆ। ਤਾਂ ਬਾਈ ਬਹੁਤ ਵਧੀਆ। ਓਕੇ ਬਾਈ, Okay, like,
Share, subscribe ਕਰੋ।
ਓਕੇ, ਧੰਨਵਾਦ ਬਾਈ ਆਪਕਾ। ਆਪਾਂ ਬਾਈ ਬਿਲਕੁਲ ਹੈ ਅਜਮੇਰ ਸ਼ਹਿਰ ਦੇ ਕੋਲ ਹੀ ਪਹੁੰਚ ਗਏ ਹਾਂ। ਹੁਣ ਆਪਾਂ ਇੱਥੋਂ ਉਹ ਪਾਸੇ ਮੁੜਨਾ ਜਿਹੜੇ ਪਾਸੇ ਬਾਈ ਹੈ ਅਜਮੇਰ ਸ਼ਹਿਰ ਦੀ ਟਿੱਕ ਲੱਗੀ ਹੈ, ਤੇ ਆਪਾਂ ਹੁਣ ਉਹ ਪਾਸੇ ਨੂੰ ਬਾਈ ਜੀ ਮੁੜ ਗਏ ਹਾਂ। ਸਾਹਮਣੇ ਫੇਰ ਇੱਕ ਵੱਡਾ ਬੋਰਡ ਆ ਗਿਆ ਹੈ ਤੇ ਆਪਾਂ ਹੁਣ ਬਾਈ ਬਿਲਕੁਲ ਸ਼ਹਿਰ ਦੇ ਵਿੱਚ ਵੜ ਗਏ ਹਾਂ। ਇਹ ਸਾਰਾ ਅਜਮੇਰ ਸ਼ਹਿਰ ਚੱਲ ਪਿਆ ਹੈ ਤੇ ਆਹ ਅਜਮੇਰ ਸ਼ਹਿਰ ਦੇ ਸਾਰੇ ਬਾਜ਼ਾਰ ਹੈ।
ਆਪਾਂ ਬਈ ਸਾਰਾ ਲੈ ਕੇ ਬਾਬੇ ਦਾ ਸਮਾਨ ਬਾਬੇ ਦੀ ਦਰਗਾਹ 'ਤੇ ਪਹੁੰਚ ਗਏ ਅਤੇ ਇੱਥੇ ਵੀ ਬਈ ਇਕੱਠ ਬਹੁਤ ਜ਼ਿਆਦਾ ਸੀ ਬਾਬੇ ਦੀ ਦਰਗਾਹ 'ਤੇ, ਅਤੇ ਅਸੀਂ ਲਾਈਨ ਦੇ ਵਿੱਚ ਖੜ੍ਹ ਕੇ ਅਤੇ ਸਾਡੀ ਵਾਰੀ ਮਸਾਂ ਹੀ ਆਈ ਆ। ਆਹ ਤੁਸੀਂ ਸਾਡੇ ਪਿੱਛੇ ਵੇਖ ਹੀ ਸਕਦੇ ਹੋ ਬਾਬੇ ਦੀ ਦਰਗਾਹ 'ਤੇ ਇਕੱਠ, ਅਤੇ ਆਹ ਥਾਂ ਦੇ ਉੱਤੇ ਵੀ ਹਨਾ ਕਈ ਲੋਕ ਆਪਣੀਆਂ ਪੂਜਾ ਪਾਠ ਜੀ ਕਰਵਾ ਰਹੇ ਸੀ ਅਤੇ ਆਪਣਾ ਨਾਮ ਵਗੈਰਾ ਲਿਖਾ ਰਹੇ ਸੀ। ਅਤੇ ਇੱਥੋਂ ਦੀ ਆਸਥਾ ਹੈ ਜੋ ਆਹ ਤੁਸੀਂ ਗੇਟ 'ਤੇ ਹੈ ਜੀ ਖੰਮਣੀਆਂ ਦੇਖ ਰਹੇ ਹੋ, ਤਾਂ ਜਿਨ੍ਹਾਂ ਦਾ ਕੋਈ ਵੀ ਕੰਮ ਨਾ ਬਣੇ, ਕਹਿੰਦੇ ਇੱਥੇ ਬਈ ਇਹ ਖੰਮਣੀ ਬੰਨ੍ਹਦੇ ਅਤੇ ਤੁਹਾਡਾ ਕਹਿੰਦੇ ਕੰਮ 100% ਬਣ ਜਾਂਦਾ ਹੈ। ਅਤੇ ਹੁਣ ਆਪਾਂ ਮੱਥਾ ਟੇਕ ਕੇ ਚੱਲ ਪਏ ਅੱਗੇ ਵੱਲ। ਅਤੇ ਬਈ ਆਪਾਂ ਅਜਮੇਰ ਤੋਂ ਜਿਉਂ ਹੀ ਬਾਹਰ ਨਿਕਲੇ ਤੇ ਸਾਹਮਣੇ ਉਹ ਆਪਾਂ ਨੂੰ ਬਈ ਪਹਾੜ ਦਿਸ ਗਿਆ। ਹੁਣ ਆਪਾਂ ਬਈ ਪਹਾੜ ਤੋਂ ਪਰਲੀ ਸਾਈਡ ਜਾਣਾ ਹੈ। ਜਦੋਂ ਹੀ ਆਪਾਂ ਬਈ ਹੈ ਅਜਮੇਰ ਸ਼ਹਿਰ ਦੇ ਵਿੱਚੋਂ ਅੱਗੇ ਵੱਲ ਗਏ ਤਾਂ ਆਪਾਂ ਨੂੰ ਸਾਹਮਣੇ ਇੱਕ ਜੀ ਬੋਰਡ ਦਿਖਾਈ ਦਿੱਤਾ। ਬੋਰਡ ਤੋਂ ਜੀ ਪੁਸ਼ਕਰ ਹੈਗਾ ਜੀ, ਜਾਣੀ ਕਿ 5 ਕਿਲੋਮੀਟਰ ਬਾਅਦ ਆ। ਅਤੇ ਬਾਕੀ ਵੀ ਇਸ ਦੇ ਉੱਤੇ ਕਾਫੀ ਸ਼ਹਿਰ ਦਿੱਤੇ ਗਏ ਹਨ। ਅਤੇ ਹਾਂਜੀ, ਹੁਣ ਆਪਾਂ ਅੱਗੇ ਵੱਲ ਚੱਲ ਪਏ ਅਤੇ ਆਪਾਂ ਨੂੰ ਉਹਦੀ ਅੱਗੇ ਬਈ ਮਿਲ ਗਈ ਚੜ੍ਹਾਈ। ਇਹ ਬਈ ਚੜ੍ਹਾਈ ਬਹੁਤ ਜ਼ਿਆਦਾ ਤਿੱਖੀ ਅਤੇ ਬਹੁਤ ਜ਼ਿਆਦਾ ਹੈ ਨਾ ਜੀ ਲੰਮੀ ਅਤੇ ਮੰਨ ਲਓ ਜੀ ਬਹੁਤ ਜ਼ਿਆਦਾ ਉੱਚੀ ਚੜ੍ਹਾਈ ਆ। ਅਤੇ ਹੁਣ ਆਪਾਂ ਇਹਦੇ ਉੱਤੇ ਬਈ ਚੜ੍ਹਾਉਣੇ ਆ ਸਾਈਕਲ, ਅਤੇ ਆਪਾਂ ਸਾਈਕਲ ਵਗੈਰਾ ਜਿਉਂ ਵੀ ਲੱਗੇ ਚੜ੍ਹਾਉਣ, ਆਹ ਵੇਖੋ ਇੱਥੇ ਵੀ ਚਾਰ ਚੁਫੇਰੇ ਪਹਾੜ ਅਤੇ ਪਹਾੜਾਂ ਦੇ ਉੱਤੋਂ ਦੀ ਆਪਣਾ ਜਾਂਦਾ ਸਾਈਕਲ। ਅਤੇ ਉਹਦੀ ਆ ਗਈ ਅੱਗੇ ਬਈ ਢਾਲ, ਤੇ ਜਦੋਂ ਬਈ ਆ ਗਈ ਢਾਲ ਤੇ ਧਰਮ ਨਾਲ ਮੂੰਹ 'ਤੇ ਹੈ ਖੁਸ਼ੀ ਬਹੁਤ ਬਈ ਆ ਗਈ।